ਇਹ ਲੂਸ ਕੈਨਨਿਕ ਅੰਗਰੇਜ਼ੀ ਚ ਕਹਿੰਦੇ ਨੇ ਕਿ ਉਹ ਤੋਪ ਕਿਹੜੇ ਪਾਸੇ ਨੂੰ ਚੱਲੇਗੀ ਨਾ ਇਸ ਦੇ ਮੇਰਾ ਖਿਆਲ ਜ਼ੁਬਾਨ ਔਰ ਦਿਮਾਗ ਦਾ ਆਪਸ ਦੇ ਵਿੱਚ تعلق ਨਹੀਂ ਹੈ ਮੈਂ ਹਲੇ ਦਾ ਟ੍ਰੇਲਰ ਰਿਲੀਜ਼ ਹੋਇਆ ਹੈ ਮੂਵੀ ਰਿਲੀਜ਼ ਨਹੀਂ ਹੋਈ ਔਰ ਉਸ ਟ੍ਰੇਲਰ ਦੇ ਵਿੱਚ ਕੀ ਕਹਿ ਰਹੀ ਹੈ ਉਸ ਟ੍ਰੇਲਰ ਦੇ ਵਿੱਚ ਪਿਕਚਰ ਦਾ ਕੀ ਨਾਮ ਹੈ ਪਿਕਚਰ ਦਾ ਨਾਮ ਹੈ ਐਮਰਜੈਂਸੀ ਔਰ ਤੂੰ emergancy ਦੇ ਉੱਤੇ ਪਿਕਚਰ ਬਣਾ ਰਹੀ ਹੈ emergency ਲੱਗੀ ਸੀ 1975 ਤੇ 1977 ਦੇ ਵਿੱਚ ਖਤਮ ਹੋ ਗਈ ਸੀਗੀ 인드ਰਾ ਗਾਂਧੀ ਹਾਰ ਗਈ ਸੀ ਸੰਤ ਭਿੰਡਰਾਲੇ ਦਾ ਰੋਲ ਹੀ ਨਹੀਂ 77 ਤੱਕ ਸੰਤ ਭਿੰਡਰਾਲੇਆ ਦਾ ਰੋਲ ਸ਼ੁਰੂ ਹੁੰਦਾ ਹੈ 1978 ਤੋਂ ਜਦੋਂ 13 ਅਪ੍ਰੈਲ ਨੂੰ ਨਰਗ ਧਾਰੀਆਂ ਨੇ 13 ਸਿੰਘ ਅੰਮ੍ਰਿਤਸਰ ਸ਼ਹੀਦ ਹੁੰਦੇ ਨੇ ਕਾਨਪੁਰ ਐਕਸੀਜ਼ ਸੈਕਸੀ ਇਹ ਹੁੰਦਾ ਬਈ ਦੇ ਵਿੱਚ ਔਰ ਨਵੰਬਰ ਦੇ ਵਿੱਚ ਆ ਕੇ ਦਿੱਲੀ 'ਚ ਤਿੰਨ ਸਿੱਖ ਸ਼ਹੀਦ ਹੁੰਦੇ ਨੇ ਅ ਅਮਰ ਜਵਾਨ ਜੋਤੀ ਦੇ ਇੰਡੀਆ ਗੇਟ ਮੈਂ ਸਮਝਦਾ ਮਾਂ ਕਿ ਇਹਦੇ ਤਬਾਕ 'ਚ ਕੋਈ ਫੋਬੀਆ ਹੈ ਕਿ ਤੂੰ ਸਿੱਖਾਂ ਦਾ ਰੋਲ ਉਹਦੇ 'ਚ ਕਿੱਥੇ ਲਿਆ ਰਹੀ ਹੈ ਹਾਂ ਸਿੱਖਾਂ ਦਾ ਬਹੁਤ ਵੱਡਾ ਰੋਲ ਹੈ ਅਮਰਜੈਂਸੀ 'ਚ ਉਹ ਤੋ ਦਿਖਾਇਆ ਨਹੀਂ ਹੋਣਾ ਕਿਉਂਕਿ ਤੈਨੂੰ ਸੂਟ ਨਹੀਂ ਕਰਦਾ ਤੈਨੂੰ ਪਤਾ ਹੈ ਕਿ 19 ਮਹੀਨੇ ਅਗਰ ਕਿਸੇ ਨੇ ਗ੍ਰਿਫਤਾਰੀ ਦਿੱਤੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੈ ਜਿਹਦਾ 75000 ਤੋਂ ਵੱਧ ਸਿੱਖ ਜਿਹੜੇ ਸੀ ਅਕਾਲੀ ਜਿਹੜੇ ਸੀ ਉਹ ਜੇਲ੍ਹਾਂ 'ਚ ਗਏ ਨੇ ਔਰ ਜਦੋਂ ਇੰਦਰਾ ਗਾਂਧੀ ਨੇ 1975 'ਚ ਐਮਰਜੈਂਸੀ ਲਾਈ ਸੀ ਉਹ ਮੰਨਤਾ ਕਰਦੀ ਸੀ ਕਿ ਅਕਾਲੀ ਦਲ ਦੀਆਂ ਕਿ ਤੁਸੀਂ ਮੋਰਚਾ ਨਾ ਲਾਓ ਉਹਨਾਂ ਨੇ ਤੇ ਇੱਥੋਂ ਦੇ ਲੀਡਰ ਫੜੇ ਸੀ ਲੇਕਿਨ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਮੁਲਕ ਦੀ ਜਮਹੂਰੀਅਤ ਦੀ ਗੱਲ ਹੈ ਇਹ ਫਰੀडम ਆਫ ਸਪੀਚ ਦੀ ਗੱਲ ਹੈ ਇਹ ਹਿਊਮਨ ਰਾਈਟਸ ਦੀ ਗੱਲ ਹੈ ਅਕਾਲੀ ਦਲ ਨੇ ਮੋਰਚਾ ਲਾਇਆ ਔਰ 19 ਮਹੀਨੇ ਅਗਰ ਕਿਸੇ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ ਪੰਜਾਬੀਆਂ ਨੇ ਦਿੱਤੀਆਂ ਨੇ ਜਿਹਦੇ ਕਰਕੇ ਐਮਰਜੈਂਸੀ ਤੋਂ ਉਸ ਨੂੰ ਵਾਪਸ ਲੈ ਕੇ ਇਲੈਕਸ਼ਨ ਅਨਾਉਂਸ ਕਰਨੀ ਪਈ ਔਰ ਜਿਹੜੇ ਕਈ ਵੱਡੀਆਂ ਪਾਰਟੀਆਂ ਅੱਜ ਰਾਜ 'ਚ ਬੈਠੀਆਂ ਨੇ ਕਈ ਐਸੇ ਲੀਡਰ ਸੀ ਜਿਹੜੇ ਮਾਫੀਆ ਬਣ ਕੇ ਜੇਲ੍ਹਾਂ ਚੋਂ ਬਾਹਰ ਆ ਗਏ ਸੀ ਤੂੰ ਸੱਚ ਦਿਖਾਣਾ ਸੀ ਤੇ ਉਹ ਦਿਖਾਣਾ ਸੀਗਾ ਤੈਨੂੰ ਇਹ ਪਤਾ ਕਿ ਤੂੰ ਕਿਸਾਨਾਂ ਦੀ ਗੱਲ ਕਰਦੀ ਪਈ ਹੈ ਤੂੰ ਕਿਸਾਨੀ ਮੋਰਚੇ ਦੀ ਗੱਲ ਕਰਦੀ ਪਈ ਹੈ 1967 ਦੇ 66 ਦੇ ਵਿੱਚ ਜਦੋਂ ਹਰਿਤ ਕ੍ਰਾਂਤੀ ਹਿੰਦੁਸਤਾਨ ਨੇ ਕੀਤੀ ਉਸ ਨੂੰ ਕਿਸ ਨੇ ਕਾਮਯਾਬ ਕੀਤਾ ਪੰਜਾਬ ਦਾ ਉਹਦੇ ਚ ਕਿਉਂਕਿ ਪੰਜਾਬ ਹਰਿਆਣਾ ਸਾਰਾ ਉਸ ਵੇਲੇ ਇਕੱਠਾ ਸੀ ਕੀ ਰੋਲ ਸੀਗਾ ਕਿਸਾਨਾਂ ਦਾ ਜਿਹੜਾ ਗੇਹੂ ਮੰਗਾਇਆ ਜਾਂਦਾ ਸੀ ਮੈਕਸੀਕੋ ਤੇ ਅਮਰੀਕਾ ਦੇ ਵਿੱਚੋਂ ਘਟਿਆ ਗੇਹੂ ਮੰਗਾਇਆ ਜਾਂਦਾ ਸੀਗਾ ਅਗਰ ਹਿੰਦੁਸਤਾਨ ਨੂੰ ਸੈਲਫ ਸਵਰਨੈਂਡ ਕੀਤਾ ਆਤਮ ਨਿਰਭਰ ਕੀਤਾ ਉਹ ਹਰਿਆਣਾ ਪੰਜਾਬ ਔਰ ਨੌਰਥ ਇੰਡੀਆ ਦੇ ਕਿਸਾਨਾਂ ਨੇ ਉਸਨੂੰ ਕਾਮਯਾਬ ਕੀਤਾ ਹੈ ਮੈਂ ਇਹ ਸਮਝਦਾ ਮਾਂ ਕਿ ਕੰਗਨਾ ਰਣੌਤ ਜੀ ਮਿਹਰਬਾਨੀ ਕਰਕੇ ਤੁਸੀਂ ਆਪਣਾ ਇਹ ਜਿਹੜਾ ਕੂੜ ਪ੍ਰਚਾਰ ਹੈ ਇਹ ਵੱਡੀਆਂ ਪਾਣ ਦਾ ਪ੍ਰਚਾਰ ਹੈ ਇਹ ਜਿਹੜਾ ਦੀਵਾਰ ਖੜੀ ਕਰਨ ਦਾ ਪ੍ਰਚਾਰ ਹੈ ਇਸ ਨੂੰ ਮਿਹਰਬਾਨੀ ਕਰਕੇ ਬੰਦ ਕਰੋ ਉਹ ਭਾਜਪਾ ਨੂੰ ਵੀ ਜ਼ਰੂਰ ਅਖਾਂਗਾ ਕਿ ਇਹੋ ਜਿਹੀ ਬਿਹਰਾਂਬਾਸੀ ਇਹਦੇ ਕੋਲੋਂ ਬਤ ਕਰਾਈ ਜੇ ਨਹੀਂ ਤੇ ਬੀਜੇਪੀ ਦਾ ਆਪਣਾ ਨੁਕਸਾਨ ਹੋ ਰਿਹਾ ਅੱਜ ਜੋ ਬਿਆਨ ਇਹਨੇ ਕਿਸਾਨਾਂ ਬਾਰੇ ਦੇ ਦਿੱਤਾ ਮੈਂ ਸਮਝਦਾ ਮਾਂ ਕਿ ਇਹ ਹਰਿਆਣੇ ਦੀ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਨੁਕਸਾਨ ਬੀਜੇਪੀ ਦਾ ਕਰਾ ਰਹੀ ਹੈ ਬੀਜੇਪੀ ਨੂੰ ਵੀ ਸਮਝਣਾ ਪੈਗਾ ਇਸ ਗੱਲ ਮੈਂ ਸਮਝਦਾ ਮਾਂ ਕਿ ਕੰਗਨਾ ਰਣੌਤ ਨੇ ਪਤਾ ਨਹੀਂ ਕਿੱਥੋਂ ਦੀ ਸਟੱਡੀ ਕੀਤੀ ਹੋਈ ਹੈ ਇਹ ਤੇ ਸਮਝਣਾ ਪੈਗਾ ਇਹਦੇ ਉੱਤੇ ਵੀ ਮੇਰਾ ਖਿਆਲ ਹੈ ਕਿਸੇ ਨੂੰ ਪੀਐਚਡੀ ਕਰਨੀ ਚਾਹੀਦੀ ਹੈ ਕਿ ਬੰਗਲਾਦੇਸ਼ ਦੀ ਗਲਤੂ ਕਰਦੀ ਪਈ ਹੈ ਤੁਹਾਨੂੰ ਪਤਾ ਹੈ ਬੰਗਲਾਦੇਸ਼ ਨੂੰ ਆਜ਼ਾਦ ਕਿਨੇ ਕਰਾਇਆ ਸੀ ਹਿੰਦੁਸਤਾਨ ਦੀ ਫੌਜ ਨੇ ਔਰ ਹਿੰਦੁਸਤਾਨ ਦੀ ਫੌਜ ਦੇ ਵਿੱਚ 20% ਪੰਜਾਬ ਤੋਂ ਪੰਜਾਬੀ ਆਂਦੇ ਨੇ ਔਰ ਉੱਥੇ ਜਿਹੜੀ ਮੁਕਤੀ ਪਾਈ ਨਹੀਂ ਕ੍ਰੀਏਟ ਹੋਈ ਸੀਗੀ ਉਹ ਗਵਰਨਮੈਂਟ ਆਫ ਇੰਡੀਆ ਦਾ ਫੈਸਲਾ ਸੀ ਉਹ ਹਿੰਦੁਸਤਾਨ ਦੀ ਫੌਜ ਦਾ ਫੈਸਲਾ ਸੀਗਾ ਕਿ ਉਹਨਾਂ ਦੀ ਮਦਦ ਕਰਨੀ ਹੈ ਔਰ ਕਿੰਨੇ ਜਰਨੈਲ ਜਿਹੜੇ ਪੰਜਾਬ ਨੂੰ ਬਿਲੋਂਗ ਕਰਦੇ ਸੀ ਜਨਰਲ ਸੁਬੇਕ ਸਿੰਘ ਅਰਗੇ ਉਹਨਾਂ ਨੇ ਉੱਥੇ ਨਾਮ ਬਦਲ ਕੇ ਜਾ ਕੇ ਉੱਥੇ ਆਪਰੇਸ਼ਨ ਕੀਤਾ ਔਰ ਬੰਗਲਾਦੇਸ਼ ਨੂੰ ਪਾਕਿਸਤਾਨ ਤੋਂ ਅਲੱਗ ਕੀਤਾ ਮੈਂ ਸਮਝਦਾ ਮਾਂ ਕਿਹਦੀ ਤੁਲਨਾ ਤੂੰ ਕਿੱਥੇ ਦਿੰਨੀ ਹੈ ਮੈਨੂੰ ਇਹ ਨਹੀਂ ਤੇਰਾ ਸਮਝ ਲੱਗਦਾ ਸੋ ਇਸ ਕਰਕੇ ਹਿੰਦੁਸਤਾਨ ਦੇ ਵਿੱਚ ਬੰਗਲਾਦੇਸ਼ ਅਰਗੀ ਕੋਈ ਵੀ ਐਸੀ ਹਾਲਾਤ ਨਹੀਂ ਬਣ ਸਕਦੇ ਇੱਥੋਂ ਦਾ ਸਿਸਟਮ ਇੱਥੋਂ ਦੀ ਜਿਹੜੀ ਮੈਂ ਸਮਝਦਾ ਮਾਂ ਕਿ ਡੈਮੋਕ੍ਰੇਸੀ ਹੈ ਉਹ ਬੜੀ ਸਟਰੋਂਗ ਹੈ ਔਰ ਵਕਤ ਆਪ ਦੇ ਉੱਤੇ ਜੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾ ਕੇ ਉਸ ਨੂੰ ਵਾਪਸ ਲੈ ਲੈਣੀ ਪਈ 75 ਤੋਂ 78 ਤੱਕ ਤੇ ਇੱਥੇ ਕੋਈ ਵੀ ਜੇ ਇਹੋ ਜੀ ਡਿਕਟੇਟਰਸ਼ਿਪ ਦਾ ਰਾਜ ਲਿਆਂਦੀ ਕੋਸ਼ਿਸ਼ ਕਰੇਗਾ ਇੱਥੋਂ ਦੇ ਲੋਕ ਮਾਫ਼ ਨਹੀਂ ਕਰਨਗੇ ਹਿੰਦੁਸਤਾਨ ਦੇ ਲੋਕ ਮੈਂ ਤੁਹਾਨੂੰ ਆਖਿਆ ਇਹ ਤੇ ਦੀਵਾਰਾਂ ਖੜੀਆਂ ਕਰਦੀ ਪਈਏ ਇਹ ਤੇ ਜੋ ਹਾਲਾਤ ਹੀ ਨਹੀਂ ਨੇ ਉਹ ਹਾਲਾਤੇ ਪੈਦਾ ਕਰਨਾ ਚਾਹ ਰਹੀ ਹੈ ਮੈਂ ਸਮਝਦਾ ਮਾਂ ਕਿ ਬੀਜੇਪੀ ਨੂੰ ਇਸ ਦਾ ਸੰਗਿਆਨ ਲੈਣਾ ਚਾਹੀਦਾ ਹੈ ਇਹ ਭਾਜਪਾ ਦਾ ਬਹੁਤ ਵੱਡਾ ਨੁਕਸਾਨ ਕਰ ਰਹੀ ਹੈ ਔਰ ਫਿਲਮ ਬਣ ਰਹੀ ਹੈ ਮੈਂ ਦੁਬਾਰਾ ਕਹਿੰਨਾ ਫਿਲਮ ਬਣ ਰਹੀ ਹੈ ਐਮਰਜੈਂਸੀ ਤੇ ਐਮਰਜੈਂਸੀ ਹੈ 1975 ਤੋਂ 1977 ਤੱਕ ਤੂੰ ਭਿੰਡਰਾਨਿਆਂ ਦੀ ਗੱਲ ਕਰਦੀ ਪਈ ਹੈ ਉਹ ਉਹਨਾਂ ਦੇ ਬਿਆਨ ਦੀ ਗੱਲ ਕਰਦੀ ਪਈ ਹੈ ਕਿ ਕਿਤੇ ਮੈਂ ਵੀ ਇਹ ਵੀ ਸੁਣਨ ਚ ਆਇਆ ਕਿ ਤੁਮੇ ਵੋਟ ਚਾਹੀਏ ਔਰ ਹਮੇ ਖਾਲਿਸਤਾਨ ਚਾਹੀਦਾ ਖਾਲਿਸਤਾਨ ਕਿਨੇ ਮੰਗਿਆ ਸੀ ਇੱਕ ਜਗ੍ਹਾ ਦਿਖਾਓ ਤੁਸੀਂ ਸੰਤ ਭਿੰਡਰਾਨਿਆਂ ਦਾ ਬਿਆਨ ਮੈਂ ਸਮਝਦਾ ਬੇਤੁਕਿਆ ਗੈਰਸ ਰਿਪਰ ਤੋਂ ਗੱਲਾਂ ਕਰ ਰਹੀ ਹੈ ਜਿਹਦੇ ਨਾਲ ਨੁਕਸਾਨ ਹੋ ਰਿਹਾ ਕਿਉਂਕਿ ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੀ ਦੇਖੋ ਮੰਨੂ ਅੱਜ ਹੀ ਕਈ ਜਗ੍ਹਾ ਤੋਂ ਅੱਗੇ ਤੇ ਲੀਡਰ ਕਾਲ ਦਿੰਦੇ ਸੀ ਨਾ ਮੰਨੂ ਯਾਦ ਰਾਮ ਨਹੀਂ ਦੀ ਪਿਕਚਰ ਆਈ ਸੀ ਕਿ ਉਹ ਅਸੀਂ ਬੰਦ ਕਰਾਈ ਸੀ ਸਿਨੇਮਾ ਹੌਲਾ ਤੇ ਜਾ ਕੇ ਐਤ ਕੀਤੇ ਆਪਣੇ ਆਪ ਲੋਕਾਂ ਨੇ ਪੰਜਾਬੀਆਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇਹ ਪਿਕਚਰ ਦਾ ਅਸੀਂ ਵਿਰੋਧ ਕਰਾਂਗੇ ਮੇਰਾ ਖਿਆਲ ਹੈ ਸਿਨੇਮਾ ਹੌਲਾ ਤੇ ਵੀ ਵਿਰੋਧ ਹੋ ਸਕਦਾ ਹੈ ਔਰ ਇਹ ਇਹੋ ਜੀ ਬੇਵਕੂਫੀਆ ਕਰਕੇ ਇਹ ਜਿੰਦੋਸਤਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਇਹ ਕ੍ਰੀਏਟ ਕਰੇਗੀ